ਮੀਤ ਹੇਅਰ ਜੀ ਦਾ ਰੋਡ ਸ਼ੋਅ ਚੱਲ ਰਿਹਾ ਵਾ, ਕੀ ਕਹਿਣਾ ਚਾਹੋਗੇ?
ਅਸੀਂ ਸਵੇਰ ਦੇ ਚੱਲੇ ਹੋਏ ਹਾਂ ਜੀ, ਬਾਲੀਆਂ ਪਿੰਡ ਤੋਂ ਸਟਾਰਟ ਕੀਤਾ ਸੀਗਾ, ਤਾਂ ਜਿੰਨੇ ਵੀ ਪਿੰਡਾਂ 'ਚ ਗਏ ਆ, ਜਿੱਥੋਂ ਵੀ ਰੋਡ ਸ਼ੋਅ ਲੰਘਿਆ, ਲੋਕਾਂ 'ਚ ਬੜਾ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਜੋ ਪੰਜਾਬ ਸਰਕਾਰ ਨੇ ਨਾ 2 ਸਾਲਾਂ 'ਚ ਕੰਮ ਕੀਤੇ ਨੇ, ਉਹਨਾਂ ਕੰਮਾਂ ਨੂੰ ਲੈ ਕੇ ਸੰਤੁਸ਼ਟੀ ਲੋਕਾਂ 'ਚ ਦੇਖਣ ਨੂੰ ਮਿਲ ਰਹੀ ਹੈ। ਤਾਂ ਓਵਰਆਲ ਮਾਹੌਲ ਆਮ ਆਦਮੀ ਪਾਰਟੀ ਵਾਸਤੇ ਮੀਤ ਹੇਅਰ ਜੀ ਨੂੰ ਲੈ ਕੇ ਬੜਾ ਪੋਜ਼ਿਟਿਵ ਲੱਗ ਰਿਹਾ।
ਇਹਦੀਆਂ ਤਿਆਰੀਆਂ ਚੱਲ ਰਹੀਆਂ 2024 ਆਲੇ ਇਲੈਕਸ਼ਨ ਚੱਲ ਰਹੀਆਂ ਤਿਆਰੀਆਂ?
ਤਿਆਰੀਆਂ ਜੀ, ਅਸੀਂ ਲੋਕਾਂ ਨੂੰ ਜਿੰਨਾ ਵੱਧ ਤੋਂ ਵੱਧ ਮਿਲ ਸਕਦੇ ਹਾਂ, ਸਰਕਾਰ ਦੇ ਜਿਹੜੇ ਕੀਤੇ ਹੋਏ ਕੰਮ ਹੈ 2 ਸਾਲਾਂ ਦੇ, ਉਹ ਜਿੰਨੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਅਸੀਂ ਉਹਦੀ ਕੋਸ਼ਿਸ਼ ਦੇ ਵਿੱਚ ਹੈ। ਬਾਕੀ ਮੈਨੂੰ ਲੱਗਦਾ ਕਿ ਇਹ ਇਲੈਕਸ਼ਨ ਲੋਕਾਂ ਨੇ ਆਪ ਹੀ ਲੜ ਲੈਣਾ ਹੈ, ਸਾਨੂੰ ਉਹਨਾਂ ਜ਼ੋਰ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹੜੇ ਸੀਐਮ ਸਾਹਿਬ ਵੱਲੋਂ ਕੀਤੇ ਹੋਏ ਕੰਮ ਹੈ, ਜੇ ਆਪਾਂ ਧੂਰੀ ਦੀ ਗੱਲ ਵੀ ਕਰੀਏ ਤਾਂ ਜਿੰਨਾ ਵਿਕਾਸ ਆ 2 ਸਾਲਾਂ 'ਚ ਹੋ ਗਿਆ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਪਹਿਲਾਂ 5 ਜਾਂ 10 ਸਾਲਾਂ 'ਚ ਵੀ ਇੰਨਾ ਵਿਕਾਸ ਇੱਥੇ ਕਦੇ ਧੂਰੀ ਦਾ ਹੋਇਆ ਸੀ। ਬੜੇ ਵੱਡੇ ਵੱਡੇ ਕੰਮ ਜਿਹੜੇ ਪੈਂਡਿੰਗ ਪਏ ਸੀਗੇ, 40-40 ਸਾਲਾਂ ਤੋਂ ਡਿਮਾਂਡ ਸੀ, ਜਿਵੇਂ ਸੂਏ ਦਾ ਕੰਮ ਹੈ, ਤਾਂ ਉਹ ਬੜੀ ਜਲਦੀ ਪੂਰਾ ਹੋਇਆ। ਜੋ ਜੋ ਵਾਅਦੇ ਸੀਐਮ ਸਾਹਿਬ ਨੇ ਕੀਤੇ, ਉਹ ਪੂਰੇ ਕਰਕੇ ਦਿਖਾ ਰਹੇ।
ਅੱਜ ਮੀਤ ਹੇਅਰ ਧੂਰੀ ਪਹੁੰਚ ਰਹੇ ਨੇ ਆਪਣੇ ਕਾਫਲੇ ਲੈ ਕੇ, ਤੇ ਇਸ ਤੋਂ ਬਾਅਦ ਉਹਨਾਂ ਦਾ ਕਿੱਧਰਲਾ ਦੌਰਾ ਰਹੇਗਾ?
ਅੱਜ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਿਸ ਮੁੱਦੇ ਨਾਲ ਇਹਨਾਂ ਚੋਣਾਂ ਵਿੱਚ ਉਤਰੀ ਹੈ, ਕਿਉਂਕਿ ਸਾਡੇ ਸੀਐਮ ਸਾਹਿਬ ਦਾ ਕਹਿਣਾ ਹੈ 13-0, ਤਾਂ ਉਸ ਦਾ ਮਤਲਬ ਤੁਸੀਂ ਸਮਝ ਹੀ ਸਕਦੇ ਹੋ, ਜੇ ਅਸੀਂ ਕੁਝ ਕੀਤਾ ਹੈ, ਉਹਨਾਂ ਨੇ ਪੰਜਾਬ ਲਈ ਕੀਤਾ, ਤਾਂ ਹੀ ਉਹ 13-0 ਦੀ ਗੱਲ ਕਰ ਰਹੇ ਨੇ ਅੱਜ। ਇਸ ਤੋਂ ਬਾਅਦ ਮੀਤ ਹੇਅਰ ਸਾਹਿਬ ਸਾਰੇ ਲੋਕ ਸਭਾ ਹਲਕੇ ਦਾ ਦੌਰਾ ਕਰਨਗੇ, ਕਿਉਂਕਿ ਲੋਕਾਂ ਦਾ ਭਰਵਾਂ ਹੁੰਗਾਰਾ ਜੋ ਮਿਲ ਰਿਹਾ ਹੈ, ਉਸ ਦੇ ਨਤੀਜੇ ਤੁਹਾਡੇ ਸਾਹਮਣੇ 4 ਤਰੀਕ ਨੂੰ ਆ ਜਾਣਗੇ। ਬਾਕੀ ਦੀ ਗੱਲ ਇਹ ਹੈ, ਜੇ ਕੋਈ ਬੰਦਾ ਕੰਮ ਕਰਦਾ ਹੈ ਤਾਂ ਹੀ ਉਹ ਲੋਕਾਂ ਦੇ ਵਿੱਚ ਵਿਚਰਦਾ ਹੈ ਤੇ ਉਹ ਵੋਟ ਮੰਗ ਸਕਦਾ ਹੈਗਾ। ਉਸੇ ਤਹਿਤ ਹੀ ਜੇ ਸਾਡੇ ਸੀਐਮ ਸਾਹਿਬ ਨੇ ਪੰਜਾਬ ਦਾ ਵਿਕਾਸ ਕੀਤਾ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਹੈ, ਤਾਂ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ ਪਾਰਟੀ ਨੂੰ ਤੇ ਸੀਐਮ ਸਾਹਿਬ ਦੇ ਰੋਡ ਸ਼ੋਆਂ ਨੂੰ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਹੈਪੀ ਜੀ, ਆਮ ਆਦਮੀ ਪਾਰਟੀ ਵੱਲੋਂ ਮੀਤ ਹੇਅਰ ਕੈਂਡੀਡੇਟ ਨੇ, ਕੀ ਕਹਿਣਾ ਚਾਹੋਗੇ?
ਮੀਤ ਹੇਅਰ ਕੈਂਡੀਡੇਟ ਨੇ ਜਿਹੜੇ ਪਾਰਟੀ ਦੇ, ਬੜੇ ਹੀ ਯੰਗ ਲੀਡਰ ਨੇ ਜੀ। ਯੂਥ ਦੀ ਜਿਹੜੀ ਆਵਾਜ਼ ਹੈ ਸੂਬਾ ਸਰਕਾਰ ਦੇ ਅੱਗੇ ਚੱਕਦੇ ਰਹੇ ਨੇ ਤੇ ਯੂਥ ਨੂੰ ਹਮੇਸ਼ਾ ਹੀ ਪ੍ਰਮੋਟ ਕਰਦੇ ਰਹੇ ਨੇ। ਉਹਨਾਂ ਵੱਲੋਂ ਕੀਤੇ ਹੋਏ ਕੰਮ ਪੂਰੇ ਪੰਜਾਬ 'ਚ ਗੂੰਜ ਰਹੇ ਨੇ ਤੇ ਸਾਨੂੰ ਮਾਣ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਉਹ ਗੂੰਜਣਗੇ ਪੰਜਾਬ ਨੂੰ ਲੈ ਕੇ।
ਰੇਹੜੀ ਯੂਨੀਅਨ ਧੂਰੀ ਵੱਲੋਂ ਮੀਤ ਹੇਅਰ ਦੇ ਰੋਡ ਸ਼ੋਅ ਦੌਰਾਨ ਆਪਣੇ ਵੱਲੋਂ ਪਾਣੀ ਦੀ ਛਬੀਲ ਲਗਾਈ ਗਈ ਅਤੇ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਗਿਆ।
ਕਹਿਣਾ ਚਾਹੋਗੇ ਰੋਡ ਸ਼ੋਅ ਨੂੰ ਲੈ ਕੇ?
ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਬਰਨਾਲੇ ਤੋਂ ਸ਼ੁਰੂ ਹੋਇਆ ਹੈ ਔਰ ਇਹ 16 ਪਿੰਡਾਂ ਦੇ ਵਿੱਚ ਹੁੰਦਾ ਹੋਇਆ ਧੂਰੀ ਸ਼ਹਿਰ ਦੇ ਵਿੱਚ ਐਂਟਰ ਕਰਨ ਵਾਲਾ ਹੈ ਔਰ ਜੋਸ਼ ਦੇਖਣ ਵਾਲਾ ਲੋਕਾਂ ਦੇ ਵਿੱਚ ਔਰ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਕੀਤੇ ਹੋਏ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਅੱਜ ਜਿੰਨੇ ਵੀ ਪਿਛਲੇ ਕੰਮ ਸੀਗੇ, 2 ਸਾਲਾਂ ਦੇ ਵਿੱਚ ਕੀਤੇ ਨੇ, ਇਕੱਲੇ ਧੂਰੀ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਲੋਕਾਂ ਨੇ ਕੰਮ ਕਰੇ ਨੇ ਔਰ ਜਿੰਨੇ ਕੰਮ ਕੀਤੇ ਨੇ, ਉਹ ਸਾਰੇ ਜਿੰਨੇ ਵਾਅਦੇ ਕੀਤੇ ਸੀਗੇ, ਉਹ ਸਾਰੇ ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ।
ਸਾਰੇ ਧੂਰੀ ਨਿਵਾਸੀਆਂ ਦਾ, ਜਿਹੜੇ ਵੀ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸ ਹਲਕੇ 'ਚ ਹਾਂ ਜਿੱਥੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ ਤੇ ਜਿੱਤਣ ਤੋਂ ਬਾਅਦ ਜਿੱਥੇ ਭਗਵੰਤ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਕੰਮ ਕਰ ਰਹੇ ਆ, ਉੱਥੇ ਧੂਰੀ ਵਾਲੇ ਤੁਸੀਂ ਵੀ ਵਧਾਈ ਦੇ ਪਾਤਰ ਹੋ। ਜਿਹੜੇ ਕੰਮ ਤੁਹਾਡੇ ਆ 5 ਸਾਲਾਂ 'ਚ ਹੋ ਜਾਣੇ ਆ, ਉਹ ਕਈ ਦਹਾਕਿਆਂ ਤੱਕ ਯਾਦ ਰੱਖੇ ਜਾਣਗੇ ਕਿ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ ਤੇ ਆਹ ਕੰਮ ਉਦੋਂ ਹੋਏ ਸੀ। ਆਹ ਜਿਹੜਾ ਤੁਹਾਡੀ ਕੱਸੀ ਜਿਹਨੂੰ ਸੂਆ ਕਹਿ ਦਿੰਦੇ ਹੋ, 25 ਕਰੋੜ ਰੁਪਏ ਦੀ ਲਾਗਤ ਦੇ ਨਾਲ ਲੱਗਿਆ, ਇਹਦਾ ਕਿਤੇ ਵਾਅਦਾ ਵੀ ਨਹੀਂ ਸੀ ਕੀਤਾ। ਹੋਰ ਕੋਈ ਸਰਕਾਰ ਆਉਂਦੀ ਜਾਂਦੀ, ਕੋਈ ਲੀਡਰ ਆਉਂਦਾ ਇੱਥੇ ਜਾਂਦਾ, ਜੇ ਭਗਵੰਤ ਸਿੰਘ ਮਾਨ ਇੱਥੋਂ ਮੁੱਖ ਮੰਤਰੀ ਨਾ ਬਣਦੇ ਤਾਂ ਇਹ ਜਿਹੜੀ ਚੰਗੀ ਵੱਡੀ ਸਮੱਸਿਆ ਦਾ ਕਦੇ ਹੱਲ ਨਹੀਂ ਸੀ ਹੋਣਾ। ਤੁਹਾਡੇ ਫਾਟਕ ਦੀ ਬੜੀ ਵੱਡੀ ਸਮੱਸਿਆ, ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ। ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿਉਂਕਿ ਮੇਰੀ ਧੂਰੀ ਨਾਲ ਬਹੁਤ ਪੁਰਾਣੀ ਸਾਂਝ ਹੈ, ਬਹੁਤ ਮਿੱਤਰ ਨੇ ਇੱਥੇ, ਮੈਂ ਆਉਂਦਾ ਰਹਿੰਦਾ। ਕਈ ਦੁਕਾਨਾਂ ਵਾਲੇ ਕਹਿੰਦੇ ਆ ਵੀ ਦੋ ਸਕੂਟਰੀਆਂ ਰੱਖੀਆਂ ਹੋਈਆਂ, ਇੱਕ ਇੱਧਰਲੇ ਪਾਸੇ ਤੇ ਉੱਧਰਲੇ ਪਾਸੇ। ਤੇ ਬਹੁਤ ਵੱਡੀ ਜਿਹੜੀ ਸਮੱਸਿਆ, ਉਹਦਾ ਹੱਲ ਵੀ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ। ਤਕਰੀਬਨ 50 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਪੁਲ ਆ ਉਹ ਬਣਨ ਜਾ ਰਿਹਾ। ਤੇ ਜਿਹੜੀ ਆ ਸੜਕ ਤੋਂ ਅਸੀਂ ਆਏ ਆ, 8 ਕਰੋੜ 17 ਲੱਖ ਦਾ ਇਹਦਾ ਜਿਹੜਾ ਟੈਂਡਰ ਲੱਗਿਆ ਤੇ ਜਿਹੜਾ ਚੋਣ ਜਾਬਤੇ ਤੋਂ ਬਾਅਦ ਬੜੀ ਜਲਦੀ ਜਿਹੜਾ ਕੰਮ ਹੈ ਉਹ ਸ਼ੁਰੂ ਹੁੰਦਾ ਹੈ। ਸੋ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਤੁਹਾਡੇ ਹਲਕੇ 'ਚ ਹੋ ਰਹੇ ਆ। 22 ਕਰੋੜ ਰੁਪਏ ਦਾ ਤੁਹਾਡਾ ਹੋ ਰਿਹਾ, 20 ਕਰੋੜ ਦੀ ਲਾਗਤ ਨਾਲ ਦੋ ਸਰਕਾਰੀ ਸਕੂਲ ਬਣਦੇ ਆ। ਉਹ ਕਹਿੰਦੇ ਸੋਚਿਆ ਵੀ ਭਾਈ 20 ਕਰੋੜ ਰੁਪਏ ਸਰਕਾਰੀ ਸਕੂਲਾਂ ਤੇ ਲੱਗ ਜੂ।
ਉਹ ਸੂਏ ਦੇ ਉੱਪਰ ਬਣੂਗਾ ਤੇ ਮੈਨੂੰ ਲੱਗਦਾ ਵੀ ਜਿਵੇਂ ਉੱਥੇ ਫਿਰੋਜ਼ਪੁਰ ਹੈ ਵਾਕਿੰਗ ਸਟਰੀਟ, ਉਵੇਂ ਦਾ ਬਣ ਜਾਣਾ। ਸ਼ਾਮ ਨੂੰ ਸਾਰਾ ਧੂਰੀ ਸੂਏ ਦੇ ਉੱਪਰ ਹੋਇਆ ਕਰੂਗਾ, ਜਿਹੜੇ ਸੂਏ ਤੇ ਕੋਈ ਜਾਣਾ ਵੀ ਨਹੀਂ ਸੀ ਪਸੰਦ ਕਰਦਾ, ਕਿਉਂਕਿ ਜਿਹਦੇ ਉੱਥੇ ਘਰ ਸੀ ਸਾਰੇ ਕਹਿੰਦੇ ਸੀ, ਜਿਹੜਾ ਕੋਈ ਮਜਬੂਰੀ ਬਸ ਬੈਠਾ ਸੀ ਵੀ ਨਹੀਂ ਇੱਥੋਂ ਵੇਚ ਕੇ ਕਿਤੇ।